ਕਿੰਨੀ ਕੁ ਬਾਜੀ ਉਦੋਂ ਮਿਹਨਤ ਸੀ ਜਿਹੜੀ ਅੱਜ ਦੇ ਸਮੇਂ 'ਚ ਵੀ ਆ?
ਬਹੁਤ ਜੀ ਮਿਹਨਤ ਸੀ। ਮਿਹਨਤ ਤਾਂ ਜੀ ਆਏ ਸੀ, ਦੇਖੋ 27 2800 ਡੰਡ ਲਾ ਦਿੰਦਾ ਮੈਂ ਇਕੱਲੇ ਬਿਨਾਂ ਸਾਹ ਲੈਣ ਤੋਂ।
ਕਿਹੜੇ ਬਾਜੀ?
ਭਲਵਾਨ ਵਾਲੇ ਡੰਡ।
ਇੱਕ ਤਾਂ ਉਹੀ ਡੰਡ ਮਾਤੜ ਮੇਰੇ ਵਰਗਾ ਐ ਬਾਹਾਂ ਤੇ ਕਰੀ ਜਾਂਦਾ, ਕਿਹੜੇ ਡੰਡ ਸੀ ਉਹ?
ਨਹੀਂ ਨਹੀਂ,
ਬਾਜੀ ਡੰਡ ਵੀ ਮਾੜਾ ਜਿਹਾ ਉਹ ਵੀ ਜਿਹੜੇ 27 2800 ਰੱਖੀ ਤਾਂ ਬਈ।
ਲਾਈਟਾਂ ਰੱਖਦਾ ਪੁੱਤ।
ਅੱਛਾ, ਉਹ ਜਾਣੀ ਡੰਡ ਕੋਈ ਨਾ, ਆਪਾਂ ਗੱਲਾਂ ਬਾਤਾਂ ਵੀ ਨਾਲ ਹੀ ਕਰੀ ਜਾਂਦੇ ਆ। 2800 ਡੰਡ ਲਗਾਤਾਰ?
ਹਾਂਜੀ, ਬਿਲਕੁਲ ਜੀ। 6-7 ਕਿਲੋਮੀਟਰ ਰਨਿੰਗ, 100 ਸਪ੍ਰਿੰਟ, 50 ਸਵੇਰੇ 50 ਸ਼ਾਮ ਨੂੰ ਬਾਹੇ ਹੋਏ ਚ।
ਹਾਂ। ਅੱਛਾ।
ਬਾਥਰੂਮ ਲਹੂ ਵਰਗਾ ਆਉਂਦਾ ਹੁੰਦਾ ਜੀ। ਜਦੋਂ ਐਕਸਰਸਾਈਜ਼ ਕਰਕੇ ਛੱਡਦਾ ਸੀ, ਤਾਏ ਨੂੰ ਮੈਂ ਕਹਿਣਾ, ਤਾਇਆ ਵੀ ਆਪਣਾ ਖਲੀਫਾ ਸੀ ਫੁੱਲ।
ਅੱਛਾ।
ਮੈਂ ਜਦੋਂ ਬਾਥਰੂਮ ਕਰਾ ਕੇ ਬਾਥਰੂਮ ਲਾਲ ਜਿਹਾ ਆਵੇ, ਮੈਂ ਹੱਥ ਤੇ ਪਾ ਕੇ ਮੈਂ ਕਿਹਾ, ਪਾਪਾ ਦੇਖਦਾ ਕਿ ਵੀ ਬਾਥਰੂਮ ਇਹੋ ਜਿਹਾ ਆਉਂਦਾ।
ਹਾਂ ਹਾਂ।
ਤੇ ਉਹ ਕਹਿੰਦਾ ਗਰਮੀ ਪੈ ਜੂ, ਘੱਟ ਖਿਚਾਈ ਕਰ, ਬਾਹਲੀ ਕਰ ਦਾਂਗਾ।
ਅੱਛਾ, ਤੇ ਉਹ ਕਿਹੜੇ ਡੰਡ ਸੀ ਬਾਜੀ? ਪੰਜ ਚਾਰ ਉਹ ਡੰਡ ਬਈ ਜਿਹੜਾ 2800 ਜੰਡ ਬਾਜੀ ਜੰਡ ਵਾਲਾ ਬੱਬਰ ਸ਼ੇਰ ਉਹੀ ਨਹੀਂ ਤੂਫਾਨਾਂ ਨੂੰ ਰੋਕਣ।